ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਪੰਜਵਾਂ। ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰਾ ਅੰਤਰ ਲੋਚਾ ਮਿਲਣ ਕੀ ਪਿਆਰੇ, ਹਉ ਕਿਉ ਪਾਈ ਗੁਰ ਪੂਰੇ। ਜੇ ਸਉ ਖੇਲ ਖੇਲਾਈਐ ਬਾਲਕ, ਰਹਿ ਨਾ ਸਕੈ ਬਿਨ ਖੀਰੇ। ਮੇਰਾ ਅੰਤਰ ਲੋਚਾ ਮਿਲਣ ਕੀ ਪਿਆਰੇ, ਹਉ ਕਿਉ ਪਾਈ ਗੁਰ ਪੂਰੇ। ਜੇ ਸਉ ਖੇਲ ਖੇਲਾਈਐ ਬਾਲਕ, ਰਹਿ ਨਾ ਸਕੈ ਬਿਨ ਖੀਰੇ। ਮੇਰਾ ਅੰਤਰ ਭੁਖ ਨਾ ਉਤਰੈ ਅਮਾਲੇ, ਜੇ ਸਉ ਭੋਜਨ ਮੈਂ ਨੀਰੇ। ਮੇਰਾ ਮਨ ਤਨ ਪ੍ਰੇਮ ਪਿਰਮ ਕਾ, ਬਿਨ ਦਰਸ਼ਨ ਕਿਉ ਮਨ ਧੀਰੇ।
ਸੁਣ ਸੱਜਣ ਮੇਰੇ ਪ੍ਰੀਤਮ ਭਾਈ, ਮੈਂ ਮੇਲਿਓ ਮਿੱਤਰ ਸੁਖ ਦਾਤਾ। ਉਹ ਜੀਅ ਕੇ ਮੇਰੇ ਸਭ ਬੇਦਨ ਜਾਣੈ, ਨਿਤ ਸੁਣਾਵੈ ਹਰ ਕੀਆਂ ਬਾਤਾਂ। ਹਉ ਇਕ ਖਿਨ ਤਿਸ ਬਿਨ ਰਹਿ ਨਾ ਸਕਾ, ਜਿਉ ਚਾਤ੍ਰਿਕ ਜਲ ਕਉ ਬਿਲ ਲਾਤਾ। ਹਉ ਕਿਆ ਗੁਣ ਤੇਰੇ ਸਾਰ ਸਮਾਲੇ, ਮੈਂ ਨਿਰਗੁਣ ਕਉ ਰਖ ਲੇਤਾ। ਹਉ ਭਈ ਉਡੇਣੇ ਕੰਤ ਕਉ ਅਮਾਲੇ, ਸੋ ਪਿਰ ਕਦ ਨੈਣੀ ਦੇਖਾ। ਸਭ ਰਸ ਭੋਗਣ ਵਿਸਰੇ, ਬਿਨ ਪਿਰ ਕਿਤੈ ਨਾ ਲੇਖਾ। ਇਹੋ ਕਾਪੜ ਤਨ ਨਾ ਸੁਖਾਵਈ, ਕਰ ਨਾ ਸਕਉ ਹਉ ਵੇਸਾ। ਜਿਨੇ ਸਖੇ ਲਾਲ ਰਾਵਿਆ ਪਿਆਰਾ, ਤਿਨ ਆਗੈ ਹਮ ਆਦੇਸਾ। ਮੈਂ ਸਭ ਸੀਗਾਰ ਬਣਾਇਆ ਅਮਾਲੇ, ਬਿਨ ਪਿਰ ਕਾਮ ਨਾ ਆਏ।
ਜਾ ਸਹਿ ਬਾਤ ਨਾ ਪੁੱਛੀਆ ਅੰਬਾਲੇ, ਤਾ ਬਿਰਥਾ ਜੋਬਨ ਸਭ ਜਾਏ। ਧੰਨ ਧੰਨ ਤੇ ਸੁਹਾਗਣੀ ਅੰਬਾਲੇ, ਜਿਨ ਸਹੁ ਰਹਿਆ ਸਮਾਏ। ਹਉ ਵਾਰਿਆ ਤੇਨ ਸੁਹਾਗਣੀ ਅੰਬਾਲੇ, ਤਿਨ ਕੇ ਧੋਵਾਂ ਸਦ ਪਾਏ। ਜਿਚਰ ਦੂਜਾ ਭਰਮ ਸਾ ਅੰਬਾਲੇ, ਤਿਚਰ ਮੈਂ ਜਾਣਿਆ ਪ੍ਰਭ ਦੂਰੇ। ਜਾ ਮਿਲਿਆ ਪੂਰਾ ਸਤਿਗੁਰੂ ਅੰਬਾਲੇ, ਤਾ ਆਸਾ ਮਨਸਾ ਸਭ ਪੂਰੇ। ਮੈਂ ਸਰਬ ਸੁਖਾ ਸੁਖ ਪਾਇਆ ਅੰਬਾਲੀ, ਪਿਰ ਸਰਬ ਰਹਿਆ ਭਰਪੂਰੇ। ਜਨ ਨਾਨਕ ਹਰ ਰੰਗ ਮਾਣਿਆ ਅੰਬਾਲੇ, ਗੁਰ ਸਤਿਗੁਰ ਕੈ ਲਗ ਪੈਰੇ। ਮੈਂ ਸਰਬ ਸੁਖਾ ਸੁਖ ਪਾਇਆ ਅੰਬਾਲੀ, ਪਿਰ ਸਰਬ ਰਹਿਆ ਭਰਪੂਰੇ। ਜਨ ਨਾਨਕ ਹਰ ਰੰਗ ਮਾਣਿਆ ਅੰਬਾਲੀ, ਗੁਰ ਸਤਿਗੁਰ ਕੈ ਲਗ ਪੈਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਹੰਸ ਮਹੱਲਾ ਪੰਜਵਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰਾ ਅੰਤਰ ਲੋਚਾ ਮਿਲਣ ਕੀ ਪਿਆਰੇ, ਹਉ ਕਿਉ ਪਾਈ ਗੁਰ ਪੂਰੇ। ਜੇ ਸਉ ਖੇਲ ਖੇਲਾਈਐ ਬਾਲਕ, ਰਹਿ ਨਾ ਸਕੈ ਬਿਨ ਖੀਰੇ।